ਐਮਐਲਏ ਸਾਹਿਬ ਹਰਮੀਤ ਸਿੰਘ ਸੰਧੂ ਸਾਹਿਬ ਆ, ਸਾਡੇ ਪੁਰਾਣੇ ਸਾਡੇ ਮਿੱਤਰ ਦੋਸਤ ਆ, ਸਾਡੇ ਬੱਚਿਆਂ ਵਰਗੇ ਵੀ ਆ, ਤਾਂ ਅਸੀਂ ਤੇ ਸ਼ੁਰੂ ਤੋਂ ਇਹਨਾਂ ਦੇ ਨਾਲ ਆ। ਤੇ ਸਾਡੇ ਜੋ ਵੀ ਇਲਾਕੇ ਦਾ ਇਹਨਾਂ ਨੇ ਵਿਕਾਸ ਕਰਾਇਆ ਅੱਗੇ, ਤੇ ਹੁਣ ਵੀ ਸਾਨੂੰ ਆਸ ਤੇ ਬਹੁਤ ਵੱਡੀ ਉਮੀਦ ਆ ਵੀ ਸਾਡਾ ਫੇਰ ਵਿਕਾਸ ਜਿਹੜਾ ਉਸੇ ਤਰ੍ਹਾਂ ਹੀ ਸਾਡਾ ਹੋਊਗਾ। ਇਸ ਕਰਕੇ ਅਸੀਂ ਹਰਮੀਤ ਸਿੰਘ ਸੰਧੂ ਦੇ ਨਾਲ, ਸਾਡਾ ਪਿੰਡ ਤਕਰੀਬਨ ਸਾਰੇ ਪਿੰਡ ਸਾਡਾ ਉਹਦੇ ਨਾਲ ਆ।
ਜਿਹੜੇ ਕੰਮ ਕਿਸਾਨੀ ਪ੍ਰਤੀ ਉਹਨਾਂ ਨੇ ਕਰੇ ਨੇ, ਜਿਵੇਂ ਬੱਤੀ ਆ ਰਹੀ ਆ, ਉਹ ਵੀ।
ਵੇਖੋ ਜੀ, ਬੱਤੀ ਜਿਹੜੀ ਫ੍ਰੀ ਦੇ ਰਹੇ ਆ, ਸਭ ਤੋਂ ਵੱਡੀ ਸਹੂਲਤ ਇਹ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਮਿਲ ਰਹੀ ਆ। ਐਦੋਂ ਵੱਡੀ ਕੋਈ ਸਹੂਲਤ ਨਹੀਂ ਗੀ ਜਿਹੜੀ ਨਹੀਂ ਤੇ ਬਿੱਲ ਤਾਰਨ ਜੀ ਰਹਿੰਦੇ ਹਾਂ ਅਸੀਂ ਤੇ ਇਹ ਬਿੱਲ ਵੀ ਜਿਹੜੇ ਮਾਫ ਹੋਏ ਆ ਬਹੁਤ ਵਧੀਆ। ਜੋ ਕਿਸਾਨਾਂ ਦੀ ਬੱਤੀ ਵੀ ਮਾਫ ਹੋਵੇ, ਕਿਸਾਨਾਂ ਨੂੰ ਜੋ ਸਹੂਲਤਾਂ ਦੇ ਰਹੇ ਉਹ ਸਹੀ ਬਹੁਤ ਸਹੂਲਤਾਂ ਦੇ ਰਿਹਾ। ਅੱਗੇ ਕਿਸੇ ਪਿਛਲੀਆਂ ਸਰਕਾਰਾਂ ਨੇ ਕੋਈ ਸਹੂਲਤ ਨਹੀਂ ਦਿੱਤੀ। ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਿਹਾ ਵਾਗਾ, ਉਹ ਸਹੀ ਕੰਮ ਕਰ ਰਿਹਾ ਵਾ। ਉਹਦੀ ਕੋਈ ਉਹ ਜਿੰਨੀ ਸਿਫਤ ਕਰ ਲਈ ਉਨੀ ਥੋੜੀ ਆ।
ਜਿਹੜਾ 2027 ਹੈ ਜੀ, ਉਹ ਤੁਹਾਨੂੰ ਕਿਵੇਂ ਲੱਗਦਾ ਕਿ 2027 ਦੇ ਵਿੱਚ ਕਿਹਦੀ ਅੱਗੇ ਸਰਕਾਰ ਆਊ?
ਵੇਖੋ ਜੀ, ਇਹਦੇ ਕੰਮ ਵੇਖ ਕੇ ਪਬਲਿਕ ਨੇ ਸਾਰਾ ਇਹਨਾਂ ਦੇ ਕੰਮ ਵੇਖ ਕੇ ਤੇ ਇਹਨਾਂ ਨੂੰ ਵੋਟ ਹੀ ਪਾਉਣੀ, ਹੋਰ ਕਿਹਨੂੰ ਪਾਉਣੀ ਹੈਗੀ? ਇਹਨਾਂ ਦੇ ਕੰਮ ਵੇਖਣੇ ਉਹਨਾਂ ਨੇ।
ਭਗਵੰਤ ਮਾਨ ਨੂੰ?
ਹਾਂ, ਭਗਵੰਤ ਮਾਨ ਦੇ, ਹਾਂਜੀ ਹਾਂਜੀ, ਕੰਮ ਸਹੀ ਕਰ ਰਹੇ ਨੇ।
ਤਰਨ ਤਾਰਨ ਹਲਕੇ ਦੇ ਵਿੱਚ ਅਸੀਂ ਖੜੇ ਹਾਂ ਤੇ ਅਸੀਂ ਗਰਾਊਂਡ ਜ਼ੀਰੋ ਤੋਂ ਚੈੱਕ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਕੀ ਰਿਪੋਰਟ ਆ, ਕਿਸ ਨੂੰ ਇਹ ਵੋਟਾਂ ਪਾਉਣਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਹਨੂੰ ਵੋਟ ਪਾ ਰਹੇ ਹੋ?
ਵੇਖੋ ਜੀ, ਮੇਰਾ ਨਾਮ ਪ੍ਰਤਾਪ ਸਿੰਘ, ਖੇਸਾਂ ਵਾਲੇ ਪਿੰਡ ਕਾਕਾ ਕੰਡਿਆਲਾ। ਵੇਖੋ ਜੀ, ਸਾਡੇ ਇਹ ਐਮਐਲਏ ਸਾਹਿਬ ਹਰਮੀਤ ਸਿੰਘ ਸੰਧੂ ਸਾਹਿਬ ਆ, ਸਾਡੇ ਪੁਰਾਣੇ ਸਾਡੇ ਮਿੱਤਰ ਦੋਸਤ ਆ, ਸਾਡੇ ਬੱਚਿਆਂ ਵਰਗੇ ਵੀ ਆ, ਤਾਂ ਅਸੀਂ ਤੇ ਸ਼ੁਰੂ ਤੋਂ ਇਹਨਾਂ ਦੇ ਨਾਲ ਆ। ਤੇ ਸਾਡੇ ਜੋ ਵੀ ਇਲਾਕੇ ਦਾ ਇਹਨਾਂ ਨੇ ਵਿਕਾਸ ਕਰਾਇਆ ਅੱਗੇ, ਤੇ ਹੁਣ ਵੀ ਸਾਨੂੰ ਆਸ ਤੇ ਬਹੁਤ ਵੱਡੀ ਉਮੀਦ ਆ ਵੀ ਸਾਡਾ ਫੇਰ ਵਿਕਾਸ ਜਿਹੜਾ ਉਸੇ ਤਰ੍ਹਾਂ ਹੀ ਸਾਡਾ ਹੋਊਗਾ। ਇਸ ਕਰਕੇ ਅਸੀਂ ਹਰਮੀਤ ਸਿੰਘ ਸੰਧੂ ਦੇ ਨਾਲ, ਸਾਡਾ ਪਿੰਡ ਤਕਰੀਬਨ ਸਾਰੇ ਪਿੰਡ ਸਾਡਾ ਉਹਦੇ ਨਾਲ ਆ।
ਭਗਵੰਤ ਮਾਨ ਤੇ ਜਿਹੜੀ ਕਾਰਗੁਜ਼ਾਰੀ ਹੈ, ਕਿਵੇਂ ਲੱਗਦੀ ਹੈ?
ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਿਹਾ ਵਾਗਾ, ਉਹ ਸਹੀ ਕੰਮ ਕਰ ਰਿਹਾ ਵਾ। ਉਹਦੀ ਕੋਈ ਉਹ ਜਿੰਨੀ ਸਿਫਤ ਕਰ ਲਈ ਉਨੀ ਥੋੜੀ ਆ।
ਜਿਹੜੇ ਕੰਮ ਕਿਸਾਨੀ ਪ੍ਰਤੀ ਉਹਨਾਂ ਨੇ ਕਰੇ ਨੇ, ਜਿਵੇਂ ਬੱਤੀ ਆ ਰਹੀ ਆ, ਉਹ ਵੀ ਦੱਸੋ।
ਵੇਖੋ ਜੀ, ਬੱਤੀ ਜਿਹੜੀ ਫ੍ਰੀ ਦੇ ਰਹੇ ਆ, ਸਭ ਤੋਂ ਵੱਡੀ ਸਹੂਲਤ ਇਹ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਮਿਲ ਰਹੀ ਆ। ਐਦੋਂ ਵੱਡੀ ਕੋਈ ਸਹੂਲਤ ਨਹੀਂ ਗੀ ਜਿਹੜੀ ਨਹੀਂ ਤੇ ਬਿੱਲ ਤਾਰਨ ਜੀ ਰਹਿੰਦੇ ਹਾਂ ਅਸੀਂ ਤੇ ਇਹ ਬਿੱਲ ਵੀ ਜਿਹੜੇ ਮਾਫ ਹੋਏ ਆ ਬਹੁਤ ਵਧੀਆ। ਜੋ ਕਿਸਾਨਾਂ ਦੀ ਬੱਤੀ ਵੀ ਮਾਫ ਹੋਵੇ, ਕਿਸਾਨਾਂ ਨੂੰ ਜੋ ਸਹੂਲਤਾਂ ਦੇ ਰਹੇ ਉਹ ਸਹੀ ਬਹੁਤ ਸਹੂਲਤਾਂ ਦੇ ਰਿਹਾ। ਅੱਗੇ ਕਿਸੇ ਪਿਛਲੀਆਂ ਸਰਕਾਰਾਂ ਨੇ ਕੋਈ ਸਹੂਲਤ ਨਹੀਂ ਦਿੱਤੀ। ਬੱਤੀ ਦਿਨੇ ਆ ਰਹੀ ਹੁਣ ਤੇ ਬੰਬੀਆਂ ਦੇ ਦਿਨੇ ਆ ਰਹੀ, ਕੋਈ ਗੱਲ ਹੀ ਨਹੀਂ, ਹੁਣ ਤੇ ਕੋਈ ਰਾਤ ਜਾਂਦਾ ਹੀ ਨਹੀਂ ਤੇ।
ਜਿਹੜਾ 2027 ਹੈ ਜੀ, ਉਹ ਤੁਹਾਨੂੰ ਕਿਵੇਂ ਲੱਗਦਾ ਕਿ 2027 ਦੇ ਵਿੱਚ ਕਿਹਦੀ ਅੱਗੇ ਸਰਕਾਰ ਆਉਣੀ?
ਵੇਖੋ ਜੀ, ਇਹਦੇ ਕੰਮ ਵੇਖ ਕੇ ਪਬਲਿਕ ਨੇ ਸਾਰਾ ਇਹਨਾਂ ਦੇ ਕੰਮ ਵੇਖ ਕੇ ਤੇ ਇਹਨਾਂ ਨੂੰ ਵੋਟ ਹੀ ਪਾਉਣੀ, ਹੋਰ ਕਿਹਨੂੰ ਪਾਉਣੀ ਹੈਗੀ? ਇਹਨਾਂ ਦੇ ਕੰਮ ਵੇਖਣੇ ਉਹਨਾਂ ਨੇ।
ਭਗਵੰਤ ਮਾਨ ਨੂੰ?
ਹਾਂ, ਭਗਵੰਤ ਮਾਨ ਦੇ, ਹਾਂਜੀ ਹਾਂਜੀ, ਕੰਮ ਸਹੀ ਕਰ ਰਹੇ ਨੇ।